ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਨਾਲੇ ਸੰਗਤ ਮਿਲਦੀ ਐ। ਭਾਗ ਹੀਣ ਪਰਮ ਚੋਟਾਂ ਖਾਵੈ। ਬਿਨ ਭਾਗਾ ਸਤ ਸੰਗ ਨ ਲੱਭੈ। ਬਿਨ ਸੰਗਤ ਮੈਲ ਭਰੀ ਜੀ। ਅੰਤਕਾਰਨ ਦੀ ਮੈਲ ਸੰਗਤ ਕਰਨ ਤੋਂ ਬਿਨਾ ਦੂਰ ਨਹੀਂ ਹੁੰਦੀ। ਜਦੋਂ ਤੱਕ ਅੰਦਰ ਮੈਲ ਪਰਮੇਸ਼ਰ ਦਾ ਵਾਸਾ ਨਹੀਂ ਹੁੰਦਾ। ਸਾ ਸੰਗਤ ਜਿਉਂ ਜਿਉਂ ਨਾਮ ਪਰਪੱਕ ਹੁੰਦਾ ਇਨਸਾਨ ਨਾਮ ਜਪਦਾ ਤਾਂ ਉਹਨੂੰ ਏਦਾਂ ਲੱਗਦਾ ਵੀ ਸਰੀਰ ਹੌਲਾ ਹੁੰਦਾ ਜਾਂਦਾ ਜਿੰਨੇ ਵੀ ਪਾਪ ਨੇ ਉਹਨਾਂ ਦਾ ਨਾਸ਼ ਹੋ ਜਾਂਦਾ ਬਿਗਨ ਦੂਰ ਹੋ ਜਾਂਦੇ ਦੁੱਖ ਦੂਰ ਹੋ ਜਾਂਦੇ ਰੁਕਾਵਟਾਂ ਦੂਰ ਹੋ ਜਾਂਦੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਪਰਥਾਈ ਮਹਾਰਾਜ ਕਹਿੰਦੇ ਬਿਗਨ ਬਿਨਾਸਨ ਸਭ ਦੁੱਖ ਨਾਸਨ ਸਤਗੁਰ ਨਾਮ ਦਰਦਾਇ ਜਿਨ੍ਹਾਂ ਨੇ ਸਤਗੁਰ ਦਾ ਨਾਮ ਦਰੜ ਕੀਤਾ ਜਿਹੜੇ ਮੂਲ ਮੰਤਰ ਨਾਲ ਜੁੜ ਗਏ ਬਿਗਨ ਨਹੀਂ ਆ ਸਕਦਾ ਕੋਈ ਹਾਂ ਕਈ ਵਾਰੀ ਸਮਾਂ ਲੱਗ ਜਾਂਦਾ ਕਈ ਵਾਰੀ ਸਮਾਂ ਜ਼ਰੂਰ ਲੱਗ ਜਾਂਦਾ ਉਹ ਉਹ ਪਰਮੇਸ਼ਰ ਨੂੰ ਪਤਾ ਹੁੰਦਾ ਵਾਹਿਗੁਰੂ ਨੂੰ ਪਤਾ ਹੈ ਵੀ ਅਜੇ ਇਹਨੂੰ ਇਹ ਵਸਤੂ ਦੀ ਲੋੜ ਨਹੀਂ ਹੈ ਆਪਾਂ ਕਰਦੇ ਹਾਂ ਕਾਲੀ ਕਾਲੀ ਦੇ ਵਿੱਚ ਫਿਰ ਕੰਮ ਖਰਾਬ ਹੁੰਦਾ ਪਰਮੇਸ਼ਰ ਨੂੰ ਪਤਾ ਵੀ ਅਜੇ ਇਹਨੂੰ ਲੋੜ ਨਹੀਂ ਹੈ ਫਿਰ ਵੀ ਮੰਗ ਰਿਹਾ ਸਮੇਂ ਤੇ ਇਹ ਵਸਤੂ ਦੀ ਪ੍ਰਾਪਤੀ ਹੁੰਦੀ ਹੈ ਆਪਾਂ ਕਾਲੇ ਪੈ ਜਾਂਦੇ ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਨਾਮ ਜਪਦੇ ਉਹਨਾਂ ਨੂੰ ਬੇਗਾਨੀ ਆ ਸਕਦੇ ਸਾਰੇ ਬਿਗਨ ਦੂਰ ਸਾਰੇ ਦੁੱਖ ਦੂਰ ਕੋਈ ਵੀ ਦੁੱਖ ਹੈ ਨਾਮ ਜਪਣ ਨਾਲ ਦੂਰ ਹੋ ਜਾਂਦਾ ਬਿਗਨ ਬినాਸ਼ਨ ਸਭ ਦੁੱਖ ਨਾਸ਼ਨ ਦੁੱਖਾਂ ਦਾ ਨਾਸ਼ ਹੋ ਜਾਂਦਾ ਸਤਗੁਰ ਨਾਮ ਦਰੜਾਇਆ ਕੋਈ ਪਾਪ ਹੋਏ ਸਭ ਪਾਵਨ ਜਨ ਨਾਨਕ ਸੁਖ ਕਰਿਆ ਪਾਪ ਦੂਰ ਹੋ ਜਾਂਦੇ ਜਿੰਨੇ ਮਰਜੀ ਪਾਪ ਕੀਤੇ ਹੋਣ ਆ ਸੰਗਤ ਇੱਕ ਜਨਮ ਦੇ ਨਹੀਂ ਮਹਾਰਾਜ ਕਹਿੰਦੇ ਕਈ ਜਨਮਾਂ ਦੇ ਆਪ ਜੀ ਨੇ ਸ਼ਬਦ ਪੜ੍ਹਿਆ ਜਨਮ ਜਨਮ ਕੇ ਦੁੱਖ ਅਨਿਵਾਰ ਹੈ ਜਨਮਾਂ ਜਨਮਾਂ ਦੇ ਇੱਕ ਜਨਮ ਦੇ ਨਹੀਂ ਇੱਕ ਰੋਗ ਲੱਗ ਜਾਵੇ ਬੰਦਾ ਸੋਚੀ ਜਾਂਦਾ ਪਤਾ ਨਹੀਂ ਇਹ ਦੂਰ ਹੋਣਾ ਕਿ ਨਹੀਂ ਹੋਣਾ ਮਹਾਰਾਜ ਕਹਿੰਦੇ ਇੱਕ ਜਨਮ ਦੀ ਫਿਕਰ ਨਾ ਕਰ ਜਨਮ ਜਨਮ ਦੇ ਰੋਗ ਸਤਿਗੁਰੂ ਠੀਕ ਕਰ ਦਿੰਦੇ ਜਨਮ ਜਨਮ ਕੇ ਦੁਖ ਨਿਵਾਰਾ ਸੁਕਾ ਮਨ ਸਦਾਰਾ ਦਰਸ਼ਨ ਪੇੜਤ ਹੋਤ ਨਿਹਾਲਾ ਹਰ ਕਾ ਨਾਮ ਵਿਚਾਰਾ ਮੇਰਾ ਵੈਦ ਗੁਰੂ ਗੋਬਿੰਦ ਦਾ ਜਦੋਂ ਪਰਮੇਸ਼ਰ ਵੈਦ ਬਣ ਕੇ ਆ ਗਿਆ ਫਿਰ ਕੋਈ ਘਾਟ ਨਹੀਂ ਰਹਿੰਦੀ ਵੈਦ ਕੌਣ ਨੇ ਗੁਰਨਾਨਕ ਸਾਹਿਬ ਫਰੀਦ ਸਾਹਿਬ ਕਹਿੰਦੇ ਫਰੀਦਾ ਮੈਂ ਜਾਣਿਆ ਦੁਖ ਮੁਝ ਕੋ ਦੁਖ ਸਬਾਇਆ ਜਗ ਕੋਠੇ ਚੜ ਕੇ ਦੇਖਿਆ ਘਰ ਘਰ ਰਿਆ ਅੱਗ ਫਰੀਦ ਸਾਹਿਬ ਸ਼ਬਦ ਵਿੱਚ ਫਰਮਾਨ ਕਰਦੇ ਮੈਂ ਕਿਤੇ ਸੋਚਿਆ ਮੈਂ ਹੀ ਦੁਖੀ ਆ ਕਹਿੰਦੇ ਜਦ ਕੋਠੇ ਚੜ ਕੇ ਦੇਖਿਆ ਸਾਰੀ ਦੁਨੀਆ ਦੁਖੀ ਹੈ ਜਿਹਨੂੰ ਮਰਜ਼ੀ ਫੜ ਲਓ ਉਹ ਕਹਿੰਦਾ ਪਹਿਲਾਂ ਮੇਰਾ ਦੁੱਖ ਸੁਣ ਲਓ ਆਪਣਾ ਬਾਅਦ ਚ ਸੁਣਾ ਦੀ ਟੈਨਸ਼ਨਾਂ ਪਈਆਂ ਹੋਈਆਂ ਦੁੱਖ ਪੈ ਗਏ ਮੁਸੀਬਤਾਂ ਪੈ ਗਈਆਂ ਕਿਉਂ ਪਈਆਂ ਮੁਸੀਬਤਾਂ ਆਪਾਂ ਬੇਮੁਖ ਹੋ ਗਏ ਬਾਬੇ ਨਾਨਕ ਤੋਂ ਸਾਧ ਸੰਗਤ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਤਕ ਕਰਮ ਕਮਾਉਣੇ ਦੋਸ ਨਾ ਕਾਹੂ ਜੋ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਹੋ ਬੇਮੁਖ ਹੋਏ RAM ਤੇ ਲੱਗਣ ਜਨਮ ਬਿਜੋ ਖਿੰਮੇ ਤੋੜੇ ਹੋਏਗੇ ਜਿਤੜੇ ਮਾਇਆਪੋ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਮਿੱਠੀਆਂ ਦਾਤਾ ਕੌੜੀਆਂ ਕਰ ਲਈਆਂ ਪਰਮੇਸ਼ਰ ਨੂੰ ਭਲਾ ਕੇ ਸਭ ਕੁਝ ਮਿਲ ਗਿਆ ਘਰ ਵੀ ਮਿਲ ਗਿਆ ਗੱਡੀਆਂ ਕਾਰਾਂ ਵੀ ਮਿਲ ਗਈਆਂ ਕਾਰੋਬਾਰ ਵਧੀਆ ਹੋ ਗਿਆ ਜੁੜਨਾ ਚਾਹੀਦਾ ਸੀ ਪਰਮੇਸ਼ਰ ਦੇ ਨਾਲ ਹੋਰ ਵੀ ਹੁਣ ਮਹਾਰਾਜ ਨੇ ਘਰ ਵੀ ਪਾਤਾ ਗੱਡੀ ਵੀ ਵਧੀਆ ਹੋ ਗਈ ਕਾਰੋਬਾਰ ਵੀ ਵਧੀਆ ਹੋ ਗਿਆ ਨਾਮ ਵੀ ਚੰਗਾ ਹੋ ਗਿਆ ਕਿਰਪਾ ਬਹੁਤ ਕਰਤੀ ਮਹਾਰਾਜ ਨੇ ਉਹਨਾਂ ਜੁੜਨਾ ਚਾਹੀਦਾ ਸੀ ਵੱਧ ਵੀ ਮਹਾਰਾਜ ਦਾ ਸ਼ੁਕਰਾਨਾ ਕਰੀਏ ਨਾਮ ਜਪ ਵਧਾਈਏ ਜੁੜਨਾ ਤਾਂ ਕੀ ਸੀ ਸੰਗਤ ਵਿੱਚ ਆਉਣਾ ਹੀ ਛੱਡ ਤਾ ਗੁਰਪੁਰਬਾਂ ਨੂੰ ਆਉਣਾ ਛੱਡ ਤਾ ਇਹ ਪੁੱਛੀਏ ਵੀ ਹਾਂ ਜੀ ਸਿੰਘ ਸਾਹਿਬ ਕਿਉਂ ਨਹੀਂ ਆਉਂਦੇ ਸਮਾਂ ਨਹੀਂ ਹੈ ਜੀ ਹੁਣ ਦਿੱਤਾ ਤਾਂ ਦਿੱਤੀਆਂ ਸੀ ਪਰਮੇਸ਼ਰ ਨੇ ਮਹਾਰਾਜ ਕਹਿੰਦੇ ਖਿੰਮੇ ਕੌੜੇ ਹੋਏਗੇ ਜਿਤੜੇ ਮਾਇਆ ਪੋ ਇਸ ਕਰਕੇ ਜੇ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਪਰਮੇਸ਼ਰ ਨੂੰ ਭੁੱਲਣਾ ਨਹੀਂ ਚਾਹੀਦਾ ਬਾਹਰਲੇ ਦੇਸ਼ਾਂ ਵਾਲੇ 100 100 ਕਿਲੋਮੀਟਰ ਤੇ ਜਾ ਕੇ ਸਤਸੰਗ ਕਰਦੇ ਕਿਉਂ ਗੁਰਦੁਆਰਾ ਸਾਹਿਬ ਨੇੜੇ ਨਹੀਂ ਹੈ ਕਿਤੇ 50 ਕਿਲੋਮੀਟਰ ਤੇ ਕਿਤੇ 70 ਕਿਲੋਮੀਟਰ ਤੇ ਕਿਤੇ 100 ਕਿਲੋਮੀਟਰ ਤੇ ਕਈਆਂ ਨੂੰ 200 ਕਿਲੋਮੀਟਰ ਪੈ ਜਾਂਦਾ ਉਹ ਹਫ਼ਤੇ ਬਾਅਦ ਜ਼ਰੂਰ ਸਤਸੰਗ ਕਰਦੇ ਵੀ ਪਰਮੇਸ਼ਰ ਨਾਲ ਜੁੜੇ ਰਹੀਏ ਆਪਣੇ ਤੇ ਤਾਂ ਮਹਾਰਾਜ ਨੇ ਕਿਰਪਾ ਕੀਤੀ ਐ ਹਰ ਪਿੰਡ 'ਚ ਗੁਰਦੁਆਰਾ ਸਾਹਿਬ ਆ ਆਪਾਂ ਜੁੜੀਏ ਹੁਣ ਜੁੜਨ ਦਾ ਸਮਾਂ ਸਾਧ ਸੰਗਤ ਆ ਜਿਹੜਾ ਕਲਯੁਗ ਦਾ ਸਮਾਂ ਇਹ ਜੁੜਨ ਦਾ ਸਮਾਂ ਜੁੜੀਏ ਹਫਤੇ ਬਾਅਦ ਜ਼ਰੂਰ ਜਿੱਥੇ ਵੀ satsang ਹੁੰਦਾ ਹੋਵੇ ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਹੋਵੇ ਜ਼ਰੂਰ ਕਰੋ satsang ਜੇ ਕਿਤੇ ਸਤਪੁਰਖ ਦਾ ਸੰਗ ਮਿਲ ਜਾਵੇ ਸਾਧੂ ਦਾ ਸੰਗ ਮਿਲ ਜਾਵੇ ਫਿਰ ਤਾਂ ਛੱਡਣਾ ਨਹੀਂ ਚਾਹੀਦਾ ਗਾਜੀ ਕਿ ਆਖੋ ਸਤਿ ਮਾਫ ਸ਼੍ਰੀ ਵਾਹਿਗੁਰੂ ਜਦ ਤੱਕ ਸਰੀਰ ਲਾਹ ਲੈਣਾ ਚਾਹੀਦਾ ਜਦੋਂ ਸਰੀਰ ਤੋਂ ਚਲੇ ਜਾਂਦੇ ਮਹਾਪੁਰਖ ਫਿਰ ਬੰਦਾ ਸੋਚਦਾ ਵੀ ਉਹ ਲਾਹਾ ਨਹੀਂ ਲੈ ਸਕੀ